ਵਾਹਿਗੁਰੂ ਸਾਹਿਬ ਜੀਓ। ਫਲਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਫਲਗੁਣ ਆਨੰਦ ਉਪਾਰਜਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 12 ਮਾਹ ਦੇ ਅਖੀਰਲੇ ਮਹੀਨੇ ਫਲਗੁਣ ਭਾਵ ਕਿ ਫੱਗਣ ਦੇ ਮਹੀਨੇ ਦਾ ਪਾਵਨ ਉਪਦੇਸ਼ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੋ ਸਾਨੂੰ ਬਖਸ਼ਿਸ਼ ਕਰਕੇ ਸਮਝਾ ਰਹੇ ਨੇ। ਆਓ ਉਹਦੇ ਬਾਰੇ ਗੁਰੂ ਕਿਰਪਾ ਦੇ ਨਾਲ ਸੰਖੇਪ ਵਿਚਾਰ ਸਾਂਝੀ ਕਰੀਏ, ਸੁਣੀਏ, ਸਰਵਣ ਕਰੀਏ। ਬੜੇ ਧਿਆਨ ਨਾਲ ਸਰਵਣ ਕਰਨਾ ਹੈ ਤੇ ਹਿਰਦੇ ਵਿੱਚ ਵਸਾਉਣਾ ਹੈ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਸਮਝਾ ਰਹੇ ਨੇ, ਫਲਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਫਲਗੁਣ ਦਾ ਭਾਵ ਕਿ ਫੱਗਣ ਦਾ ਮਹੀਨਾ। ਮਹਾਰਾਜ ਕਹਿੰਦੇ ਫੱਗਣ ਦੇ ਮਹੀਨੇ ਵਿੱਚ ਉਹ ਸੱਜਣ ਜਿਹੜਾ ਵਾਹਿਗੁਰੂ ਹੈ, ਜਿਸ ਜਗਿਆਸੂ ਦੇ ਹਿਰਦੇ ਵਿੱਚ ਪ੍ਰਗਟ ਹੋ ਜਾਂਦਾ ਹੈ, ਉੱਥੇ ਭਾਈ ਆਨੰਦ ਪੈਦਾ ਹੋ ਜਾਂਦਾ, ਉਸ ਹਿਰਦੇ ਵਿੱਚ ਆਨੰਦ ਭਰ ਜਾਂਦਾ ਹੈ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦੱਸਣਾ ਚਾਹੁੰਦੇ ਨੇ ਵੀ ਜਿਹੜਾ ਅਸਲੀ ਆਨੰਦ ਹੈ, ਅਸਲੀ ਖੇੜਾ ਹੈ, ਉਹ ਭਾਈ ਉੱਦਣ ਮਿਲਦਾ ਜਿੱਦਣ ਵਾਹਿਗੁਰੂ ਹਿਰਦੇ ਵਿੱਚ ਵਸਦਾ। ਜਾਂ ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਉਹ ਸ੍ਰੀ ਆਨੰਦ ਸਾਹਿਬ ਦੀ ਬਾਣੀ ਵਿੱਚ ਦੱਸਦੇ ਨੇ ਵੀ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜਿੱਦਣ ਪੂਰਾ ਗੁਰੂ, ਸੱਚਾ ਗੁਰੂ ਮਿਲਦਾ ਹੈ, ਪਰਮੇਸ਼ਰ ਆਪ ਗੁਰੂ ਰੂਪ ਹੈ, ਗੁਰੂ ਪਰਮੇਸ਼ਰ ਰੂਪ ਹੈ। ਇਸ ਤਰ੍ਹਾਂ ਇਹਨਾਂ ਦੋਵਾਂ ਦੇ ਮਿਲਣ ਭਾਵ ਕਿ ਮਿਲਣ ਦੇ ਨਾਲ ਹੀ ਸੱਚੇ ਆਨੰਦ ਦੀ ਪ੍ਰਾਪਤੀ ਹੈ। ਵੈਸੇ ਦੁਨੀਆ ਦੇ ਲੋਕਾਂ ਨੂੰ ਆਨੰਦ ਦੀ ਅਸਲੀ ਪਰਿਭਾਸ਼ਾ ਦਾ ਪਤਾ ਹੀ ਨਹੀਂ। ਇਹ ਆਨੰਦ ਸਿਰਫ ਸੰਤ ਮਹਾਂਪੁਰਖ ਹੀ ਮਾਣਦੇ ਨੇ, ਗੁਰੂ ਕੇ ਪਿਆਰੇ ਗੁਰਮੁਖ ਹੀ ਮਾਣਦੇ ਹਨ। ਨਹੀਂ ਤਾਂ ਦੁਨਿਆਵੀ ਲੋਕ ਖਾਣ ਪੀਣ ਨੂੰ, ਘੁੰਮਣ ਫਿਰਨ ਨੂੰ, ਵਧੀਆ ਪਹਿਨਣ ਨੂੰ, ਕਿਤੇ ਵਧੀਆ ਜਗ੍ਹਾ ਜਾਣ ਨੂੰ, ਹੋਰ ਕਈ ਤਰ੍ਹਾਂ ਦੇ ਪਦਾਰਥ ਹੰਢਾਉਣ ਨੂੰ ਹੀ, ਪੈਸਾ ਕਮਾਉਣ ਨੂੰ, ਖਰਚਣ ਨੂੰ ਹੀ ਆਨੰਦ ਸਮਝੀ ਜਾਂਦੇ ਨੇ। ਉਹ ਖੁਸ਼ੀ ਹੈ, ਉਹ ਸੁੱਖ ਹੈ। ਗੁਰਬਾਣੀ ਨੇ ਆਖਿਆ ਵੀ ਸੁੱਖ ਹੈ ਤਾਂ ਦੁੱਖ ਵੀ ਆਉਣਾ, ਜੇ ਖੁਸ਼ੀ ਹੈ ਤਾਂ ਗਮੀ ਵੀ ਹੈ। ਇਸੇ ਤਰ੍ਹਾਂ ਹਰੇਕ ਸ਼ਬਦ ਦਾ ਇੱਕ ਓਪੋਜ਼ਿਟ ਸ਼ਬਦ ਹੁੰਦਾ ਹੈ, ਓਪੋਜ਼ਿਟ ਵਰਡ ਹੈ। ਪਰ ਜਿਹੜਾ ਆਨੰਦ ਸ਼ਬਦ ਹੈ, ਓਪੋਜ਼ਿਟ ਵਰਡ ਜਿਹੜਾ ਹੈ, ਇਹਦਾ ਵਿਰੋਧੀ ਸ਼ਬਦ ਜਿਹੜਾ ਹੈ ਕੋਈ ਵੀ ਨਹੀਂ।
ਖੁਸ਼ੀ ਦਾ ਗਮੀ ਹੈ, ਦੁੱਖ ਦਾ ਸੁੱਖ ਹੈ, ਦਿਨ ਦਾ ਰਾਤ ਹੈ। ਇਸੇ ਤਰ੍ਹਾਂ ਆਨੰਦ ਜਿਹੜਾ ਹੈ ਆਪਣੇ ਆਪ ਦੇ ਵਿੱਚ ਪੂਰਾ ਹੈ, ਆਨੰਦ ਆਨੰਦ ਹੀ ਹੈ। ਪਰ ਇਹ ਜਿਹੜਾ ਆਨੰਦ ਹੈ ਇਹ ਹਰੇਕ ਨੂੰ ਨਹੀਂ ਮਿਲਦਾ। ਇਹ ਜਿਹਦੇ 'ਤੇ ਗੁਰੂ ਕਿਰਪਾ ਹੋਵੇ, ਗੁਰੂ ਮਿਲ ਜਾਵੇ, ਹਿਰਦੇ ਵਿੱਚ ਵਸ ਜਾਵੇ ਗੁਰੂ, ਪਰਮੇਸ਼ਰ ਹਿਰਦੇ 'ਚ ਪ੍ਰਗਟ ਹੋ ਜਾਵੇ, ਫਿਰ ਮਿਲਦਾ ਹੈ। ਇਹੀ ਅੱਜ ਦੇ ਮਹੀਨੇ ਦਾ ਪਾਵਨ ਜੋ ਪਹਿਲੀ ਪੰਕਤੀ ਦਾ ਮੁੱਖ ਉਪਦੇਸ਼ ਹੈ, ਇਹ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਨੇ। ਗੁਰਬਾਣੀ ਦੇ ਅਨੁਸਾਰ ਵੀ ਆਨੰਦ ਉਦਣ ਹੀ ਮਿਲਦਾ ਹੈ ਜਿੱਦਣ ਸਤਿਗੁਰੂ ਮਿਲਦਾ ਹੈ। ਗੁਰਬਾਣੀ ਦਾ ਪਾਵਨ ਫਰਮਾਨ ਹੈ, ਜਿਸ ਮਿਲਿਆ ਮਨ ਹੋਏ ਆਨੰਦ ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ ਹਰ ਪਰਮ ਪਦ ਲਹੀਐ। ਕਹਿਣ ਦਾ ਭਾਵ ਗੁਰ ਮਿਲਿਆ ਹਮ ਕੋ ਸਰੀਰ ਸੁਧ ਭਈ, ਹਉਮੈ ਤ੍ਰਿਸ਼ਨਾ ਸਭ ਅਗਨ ਬੁਝਈ, ਬਿਨਸੇ ਕ੍ਰੋਧ ਖਿਮਾ ਗਹਿ ਲਈ। ਕਹਿਣ ਦਾ ਭਾਵ ਕਿ ਗੁਰੂ ਮਿਲੇਗਾ, ਪਰਮੇਸ਼ਰ ਮਿਲੇਗਾ ਤਾਂ ਆਨੰਦ ਮਿਲਦਾ ਹੈ। ਹੁਣ ਆਨੰਦ ਜਿਹੜਾ ਏ ਜਿਨ੍ਹਾਂ ਨੂੰ ਮਿਲਿਆ ਹੈ ਉਹ ਤੇ ਫਿਰ ਆਖਦੇ ਨੇ ਭਾਈ ਕਬੀਰ ਚਰਨ ਕਮਲ ਕੀ ਮੌਜ ਕੋ ਕਹੈ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਇਹ ਆਨੰਦ ਜਿਹੜਾ ਹੈ ਇਹ ਦੱਸਿਆ ਨਹੀਂ ਜਾ ਸਕਦਾ, ਇਹ ਬੋਲ ਕੇ ਵੀ ਨਹੀਂ ਦੱਸਿਆ ਜਾ ਸਕਦਾ, ਲਿਖ ਕੇ ਵੀ ਦੱਸਿਆ ਨਹੀਂ ਜਾ ਸਕਦਾ, ਇਸ਼ਾਰਿਆਂ ਦੇ ਨਾਲ ਵੀ ਨਹੀਂ ਦੱਸਿਆ ਜਾ ਸਕਦਾ ਵੀ ਇਹ ਪੂਰਾ ਇਹਦਾ ਕਿਹੋ ਜਿਹਾ ਰਸ ਹੈ। ਇਹ ਮਾਣਿਆ ਹੀ ਜਾ ਸਕਦਾ। ਇਹ ਸਿਰਫ ਜਿਨ੍ਹਾਂ ਨੇ ਮਾਣਿਆ ਹੈ ਉਹ ਗੂੰਗੇ ਦੇ ਵਾਂਗ, ਜਿਵੇਂ ਗੂੰਗਾ ਕੋਈ ਗੁੜ ਖਾ ਲਵੇ, ਮਿੱਠੀ ਸ਼ੈ ਖਾ ਲਵੇ ਤੇ ਉਹਨੂੰ ਪੁੱਛੀਏ ਵੀ ਕਿੱਦਾਂ ਦੀ ਲੱਗੀ, ਕੀ ਸਵਾਦ ਹੈ, ਉਹ ਬੋਲ ਕੇ ਤਾਂ ਦੱਸ ਨਹੀਂ ਸਕਦਾ, ਸਿਰਫ ਸਰੀਰ ਦੇ ਹਾਵ ਭਾਵ ਇਸ਼ਾਰਿਆਂ ਦੇ ਨਾਲ ਤੁਹਾਨੂੰ ਦੱਸੇਗਾ ਵੀ ਬੜਾ ਸਵਾਦ ਹੈ। ਤਾਂ ਹੀ ਭਗਤ ਕਬੀਰ ਸਾਹਿਬ ਆਖਦੇ ਨੇ, ਕਹੋ ਕਬੀਰ ਗੂੰਗੈ ਗੁੜ ਖਾਇਆ, ਪੂਛੇ ਤੇ ਕਿਆ ਕਹੀਐ। ਉਹ ਕੀ ਕਹਿ ਸਕਦਾ, ਸਿਰਫ ਇਸ਼ਾਰਿਆਂ ਨਾਲ ਦੱਸ ਸਕਦਾ ਵੀ ਇੰਨਾ ਸਵਾਦ ਹੈ। ਇਸੇ ਤਰ੍ਹਾਂ ਜਿਹੜੇ ਮਹਾਂਪੁਰਖ ਨੇ, ਸਤਿਪੁਰਸ਼ ਨੇ, ਉਹਨਾਂ ਭਾਈ ਆਨੰਦ ਨੂੰ ਮਾਣਿਆ ਹੈ ਤੇ ਦੁਨੀਆ ਨੂੰ ਦੁਨੀਆ ਦੀ ਭਾਸ਼ਾ ਦੇ ਵਿੱਚ ਹੀ ਸਮਝਾਇਆ ਹੈ ਵੀ ਉਹ ਬੜਾ ਹੀ ਅਗੰਮੀ ਰਸ ਹੈ, ਬਹੁਤ ਹੀ ਜ਼ਿਆਦਾ ਰਸਦਾਇਕ ਹੈ। ਉਹਨੂੰ ਮਾਣਨ ਦੇ ਵਿੱਚ ਹੀ ਪਤਾ ਲੱਗਦਾ ਵੀ ਉਹ ਕੀ ਗੱਲ ਹੈ, ਉਹ ਸ਼ੈ ਕੀ ਹੈ, ਉਹ ਅਵਸਥਾ ਕੀ ਹੈ। ਫਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਹੁਣ ਸੱਜਣ ਜਿਹੜਾ ਹੈ ਉਹ ਵਾਹਿਗੁਰੂ ਭਾਵ ਕਿ ਸੱਚਾ ਸੱਜਣ। ਜਿੱਦਣ ਸੱਚਾ ਸੱਜਣ ਪ੍ਰਗਟ ਹੁੰਦਾ ਹੈ, ਅਸਲੀ ਦੇ ਵਿੱਚ ਗੁਰੂ ਸਾਹਿਬ ਦੱਸਣਾ ਚਾਹੁੰਦੇ ਨੇ, ਕਹਿਣ ਦਾ ਭਾਵ ਕਿ ਅਸਲੀ ਮਿੱਤਰ ਤੇ ਸੱਜਣ ਉਹ ਵਾਹਿਗੁਰੂ ਹੈ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹ।
ਤੇ ਜੋ ਸੱਜਣ ਉਹ ਹੈ, ਸੱਜਣ ਉਹੀ ਹੈ ਜਿਹੜਾ ਹਰ ਜਗ੍ਹਾ ਸਹਾਇਤਾ ਦੇਵੇ, ਹਰ ਵੇਲੇ ਹੀ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਵੇ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਤੇ ਉਹ ਹੈ ਸਤਿਗੁਰੂ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ, 10 ਪਾਤਸ਼ਾਹੀਆਂ ਦੀ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਉਹਨਾਂ ਤੋਂ ਬਿਨਾਂ ਹੋਰ ਕੋਈ ਸੱਚਾ ਸੱਜਣ ਹੈ ਨਹੀਂ, ਤੇ ਸਾਰੇ ਨਾਸਵੰਤ ਹਨ। ਕੋਈ ਅੱਜ ਚਲਾ ਜਾਏਗਾ, ਕੋਈ ਪਰਸੋਂ ਚਲਾ ਜਾਵੇਗਾ, ਕੁਝ ਸਾਲ ਜ਼ਿੰਦਗੀ ਦੇ ਹੰਢਾ ਕੇ ਖਤਮ ਹੋ ਜਾਣਗੇ, ਪਰ ਜਿਹੜਾ ਅਖੀਰ ਤੱਕ ਨਾਲ ਨਿਭਣ ਵਾਲਾ ਹੈ ਉਹ ਸੱਚਾ ਸੱਜਣ ਹੈ। ਸਤਨਾਮ ਸ੍ਰੀ ਵਾਹਿਗੁਰੂ। ਇਸ ਕਰਕੇ ਮਹਾਰਾਜ ਨੇ ਆਖਿਆ ਕਿ ਭਾਈ ਜਿੱਦਣ ਉਹ ਸੱਚਾ ਸੱਜਣ ਪ੍ਰਗਟ ਹੋ ਜਾਂਦਾ ਹੈ। ਹੁਣ ਪ੍ਰਗਟ ਜਿਹੜੀ ਚੀਜ਼ ਹੁੰਦੀ ਏ, ਉਹ ਜਿਹੜੀ ਗੁਪਤ ਸ਼ੈ ਹੈ ਉਹੀ ਪ੍ਰਗਟ ਹੋ ਸਕਦੀ ਏ, ਜਿਹੜੀ ਕਿਤੇ ਲੁਕੀ ਹੋਵੇ। ਜਿਵੇਂ ਤਾਂ ਹੀ ਭਾਈ ਗੁਰਦਾਸ ਸਾਹਿਬ ਜੀ ਨੇ ਆਖਿਆ ਹੈ ਵੀ ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਦਸਵੇਂ ਪਾਤਸ਼ਾਹ ਵੀ ਆਖਦੇ ਨੇ, ਵਹਿ ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ। ਕਹਿਣ ਦਾ ਭਾਵ ਜਿਹੜੀ ਚੀਜ਼ ਓਹਲੇ ਹੋਈ ਹੈ ਉਹਨੇ ਸਾਹਮਣੇ ਆਉਣਾ ਹੈ, ਉਹਨੇ ਜੰਮਣਾ ਤੇ ਮਰਨਾ ਨਹੀਂ। ਜਿਹੜੀ ਚੀਜ਼ ਜੰਮੀ ਹੈ ਉਹ ਮਰੇਗੀ, ਜਿਹੜੀ ਪੈਦਾ ਹੋਈ ਹੈ ਉਹ ਨਾਸਵੰਤ ਹੈ। ਪਰ ਜਿਹੜੀ ਚੀਜ਼ ਪ੍ਰਗਟ ਹੋਈ ਏ ਉਹ ਓਹਲੇ ਹੋ ਸਕਦੀ ਏ, ਪਰ ਖਤਮ ਨਹੀਂ ਹੋ ਸਕਦੀ। ਹੁਣ ਪ੍ਰਗਟ ਜਿਹੜਾ ਸ਼ਬਦ ਹੈ ਇਹਨੂੰ ਸਮਝਣ ਦੀ ਲੋੜ ਹੈ। ਕਹਿਣ ਦਾ ਭਾਵ ਕਿ ਪ੍ਰਗਟ ਹੋਣਾ, ਜਿੰਨੀ ਦੇਰ ਤੱਕ ਪਰਮਾਤਮਾ ਪ੍ਰਗਟ ਨਹੀਂ ਹੁੰਦਾ ਉਨੀ ਦੇਰ ਤੱਕ ਆਨੰਦ ਮਿਲਣਾ ਨਹੀਂ, ਕਿਉਂਕਿ ਆਨੰਦ ਜਿਹੜਾ ਹੈ ਇਹ ਅਧਿਆਤਮ ਦੀ ਅਖੀਰਲੀ ਮੰਜ਼ਿਲ ਹੈ। ਜਿੱਥੇ ਸੰਤ ਮਹਾਂਪੁਰਖ ਪਹੁੰਚੇ ਹੁੰਦੇ ਨੇ ਉੱਥੇ ਕੋਈ ਹਰਖ ਨਹੀਂ, ਸੋਗ ਨਹੀਂ, ਦੁੱਖ ਨਹੀਂ। ਸੋ ਇਸ ਤਰ੍ਹਾਂ ਕਹਿਣ ਦਾ ਭਾਵ ਹੈ ਕਿ ਪਰਮੇਸ਼ਰ ਤਾਂ ਹਰ ਇੱਕ ਦੇ ਜਰੇ ਜਰੇ ਵਿੱਚ ਮੌਜੂਦ ਹੈ, ਕਣ ਕਣ 'ਚ ਮੌਜੂਦ ਹੈ, ਹਰੇਕ ਦੇ ਹਿਰਦੇ 'ਚ ਮੌਜੂਦ ਹੈ, ਸਰੀਰਾਂ 'ਚ ਮੌਜੂਦ ਹੈ। ਛੋਟੇ ਤੋਂ ਲੈ ਕੇ ਵੱਡੇ ਜੀਵ ਹਾਥੀ ਤੱਕ ਦੇ, ਪਹਾੜਾਂ ਤੱਕ, ਬਨਸਪਤੀ, ਮਨੁੱਖ, ਸਭ ਦੇ ਵਿੱਚ ਪਰਮੇਸ਼ਰ ਹੈ। ਹੁਣ ਜਿੰਨੇ ਨੀਵੀਆਂ ਜਾਤਾਂ ਵਾਲੇ ਨੇ, ਉੱਚੀਆਂ ਜਾਤਾਂ ਵਾਲੇ ਨੇ, ਕਾਲਾ ਹੈ, ਗੋਰਾ ਹੈ, ਕਿਸੇ ਵੀ ਦੇਸ਼ ਦੇ ਵਿੱਚ ਹੈ, ਵਿਦੇਸ਼ ਦੇ ਵਿੱਚ ਹੈ, ਉਹ ਸਾਰਿਆਂ ਦੇ ਵਿੱਚ ਹੀ ਪਰਮੇਸ਼ਰ ਹੈ। ਪਰ ਕਹਿਣ ਦੀ ਗੱਲ ਹੈ ਵੀ ਜਿਹੜੀ ਚੀਜ਼ ਪ੍ਰਗਟ ਹੀ ਨਹੀਂ ਹੋਈ ਉਹਦਾ ਆਨੰਦ ਕਿਵੇਂ ਮਿਲੇਗਾ, ਉਹਦਾ ਸੁੱਖ ਕਿਵੇਂ ਮਿਲੇਗਾ? ਹੁਣ ਧਰਤੀ ਦੇ ਵਿੱਚ ਪਾਣੀ ਹੈ, ਪਾਣੀ ਧਰਤੀ ਦੇ ਵਿੱਚ ਹੋਵੇ ਤੇ ਪਿਆਸ ਕਿਵੇਂ ਬੁਝੇਗੀ ਧਰਤੀ 'ਤੇ ਰਹਿਣ ਵਾਲਿਆਂ ਦੀ? ਇਹ ਪਿਆਸ ਉਦੋਂ ਬੁਝੇਗੀ ਜਦੋਂ ਪਾਣੀ ਪ੍ਰਗਟ ਹੋਵੇਗਾ, ਧਰਤੀ ਤੋਂ ਬਾਹਰ ਆਵੇਗਾ ਤੇ ਉਹ ਪਿਆਸ ਬੁਝਦੀ ਹੈ। ਇਸੇ ਤਰ੍ਹਾਂ ਧਰਤੀ ਦੇ ਵਿੱਚ ਕਈ ਤਰ੍ਹਾਂ ਦੇ ਜਵਾਹਰਾਤ ਨੇ, ਹੀਰੇ ਨੇ, ਮਾਣਕ ਨੇ, ਨੀਲ ਨੇ, ਕਈ ਤਰ੍ਹਾਂ ਦੇ ਪਦਾਰਥ ਨੇ, ਤੇਲ ਹੈ, ਰਸੋਈ ਦੇ ਵਿੱਚ ਗੈਸ ਬਲਦੀ ਹੈ, ਤੇਲ ਬਲਦਾ ਹੈ ਗੱਡੀਆਂ ਦੇ ਵਿੱਚ, ਪੈਟਰੋਲ ਹੈ, ਡੀਜ਼ਲ ਹੈ। ਇਹ ਸਾਰਾ ਕੁਝ ਤਾਂ ਹੀ ਸੁਖਦਾਇਕ ਹੈ ਜੇ ਪ੍ਰਗਟ ਹੋ ਜਾਵੇ।
ਇਸੇ ਤਰ੍ਹਾਂ ਧਰਤੀ ਥੱਲੇ ਦੱਬੀ ਹੋਈ ਗੁਪਤ ਚੀਜ਼ ਉਹ ਆਰਾਮ ਤੇ ਸੁੱਖ ਨਹੀਂ ਦੇ ਸਕਦੀ। ਦੁੱਧ ਦੇ ਵਿੱਚ ਘਿਓ ਵੀ ਹੈ, ਮੱਖਣ ਵੀ ਹੈ, ਉਹਦੇ ਵਿੱਚ ਦਹੀਂ ਵੀ ਹੈ ਤੇ ਉਹਦੇ ਵਿੱਚ ਮਠਿਆਈਆਂ ਜਿਹੜੀਆਂ ਬਣਾਉਣੀਆਂ ਨੇ ਉਹਨਾਂ ਨੂੰ ਬਣਾਉਣ ਲਈ ਖੋਇਆ ਵਰਤਿਆ ਜਾਂਦਾ ਹੈ, ਉਹ ਵੀ ਵਿੱਚ ਹੈ ਦੇ। ਪਰ ਗੱਲ ਕੀ ਵੀ ਪ੍ਰਗਟ ਨਹੀਂ ਹੋਇਆ। ਇਸੇ ਤਰ੍ਹਾਂ ਪਰਮੇਸ਼ਰ ਸਾਰਿਆਂ ਦੇ ਵਿੱਚ ਹੀ ਹੈ, ਪਰ ਜਿੱਦਣ ਪ੍ਰਗਟ ਹੋਵੇਗਾ, ਗੁਰੂ ਸਾਹਿਬ ਆਖਦੇ ਨੇ ਫਲਗੁਣ ਆਨੰਦ ਉਪਾਰਜਨਾ, ਉਦਣ ਭਾਈ ਆਨੰਦ ਦੀ ਪ੍ਰਾਪਤੀ ਹੁੰਦੀ ਹੈ, ਆਨੰਦ ਫੈਲਦਾ ਹੈ, ਆਨੰਦ ਪੈਦਾ ਹੁੰਦਾ ਹੈ। ਫੱਗਣ ਦੇ ਮਹੀਨੇ ਦੁਆਰਾ ਸਤਿਗੁਰੂ ਸਾਹਿਬ ਜੀ ਆਖਦੇ ਨੇ ਕਿ ਜਿਸ ਹਿਰਦੇ ਵਿੱਚ ਸੱਚਾ ਸੱਜਣ ਵਾਹਿਗੁਰੂ ਪ੍ਰਗਟ ਹੋ ਜਾਵੇ, ਉੱਥੇ ਭਾਈ ਆਨੰਦ ਪੈਦਾ ਹੁੰਦਾ ਹੈ। ਪਰ ਇਹ ਸਭ ਕੁਝ ਹੁੰਦਾ ਕਿਵੇਂ ਹੈ? ਅਗਲੀ ਪੰਕਤੀ ਵਿੱਚ ਇਹਦਾ ਜਵਾਬ ਦਿੰਦੇ ਨੇ, ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਮਹਾਰਾਜ ਕਹਿੰਦੇ ਵੀ ਪਰਮਾਤਮਾ ਕਦੇ ਸਿੱਧਾ ਨਹੀਂ ਮਿਲਿਆ ਕਿਸੇ ਨੂੰ, ਇਹ ਜਦੋਂ ਵੀ ਮਿਲਿਆ ਹੈ ਗੁਰੂ ਪ੍ਰਸਾਦ ਭਾਵ ਕਿ ਗੁਰੂ ਦੀ ਕਿਰਪਾ ਨਾਲ ਹੀ ਮਿਲਿਆ ਹੈ। ਜਿਹੜੇ ਉਹਦੇ ਸੰਤ ਮਹਾਂਪੁਰਖ ਨੇ, ਪੂਰਾ ਗੁਰੂ ਹੈ, ਸੰਗਤ ਹੈ, ਕਿਉਂਕਿ ਜਿਹੜਾ ਸੰਤ ਸ਼ਬਦ ਹੈ ਇਹ ਅਧਿਆਤਮ ਦੇ ਵਿੱਚ ਪੂਰਾ ਆਪਣੇ ਆਪ ਦੇ ਵਿੱਚ ਇੱਕ ਮਹਾਂਪੁਰਖ ਹੈ। ਜਿਹੜਾ ਸੰਤ ਪਰਮੇਸ਼ਰ ਦੇ ਵਿੱਚ ਇੱਕ ਲੀਨ ਹੋ ਗਿਆ ਹੈ, ਇੱਕਮਿਕ ਹੋ ਗਿਆ ਹੈ। ਵੇਖਣ ਨੂੰ ਭਾਵੇਂ ਦੋ ਲੱਗਣ ਪਰ ਹੈ ਇੱਕ ਨੇ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹਿ, ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਹਿ। ਪਾਣੀ ਦੀ ਇੱਕ ਬੂੰਦ ਸਮੁੰਦਰ ਵਿੱਚ ਜਾ ਡਿੱਗੇ ਤੇ ਉਹ ਵੱਖਰੀ ਨਹੀਂ ਹੋ ਸਕਦੀ, ਵਿੱਚ ਅਭੇਦ ਹੋ ਜਾਂਦੀ ਹੈ, ਸਮਾ ਜਾਂਦੀ ਹੈ, ਉਸ ਪਾਣੀ ਦਾ ਰੂਪ ਹੋ ਜਾਂਦੀ ਹੈ। ਇਸੇ ਤਰ੍ਹਾਂ ਜਿਹੜਾ ਸੰਤ ਹੈ ਉਹ ਪਰਮੇਸ਼ਰ ਦੇ ਵਿੱਚ ਇੱਕਮਿਕ ਹੋਇਆ ਹੈ। ਸਤਿਗੁਰੂ ਪੂਰੇ ਦਾ ਨਾਮ ਹੀ ਸੰਤ ਹੈ। ਕੋਈ ਗੁਰਮੁਖ ਪਿਆਰਾ ਹੋਵੇ, ਨਾਮ ਕਮਾਈ ਵਾਲਾ, ਉਹ ਵੀ ਸੰਤ ਹੈ। ਤੇ ਜਿਹੜੀ ਗੁਰੂ ਕੀ ਸਤ ਸੰਗਤ ਹੈ, ਸਾਧ ਸੰਗਤ ਹੈ, ਇਹ ਵੀ ਸੰਤ ਰੂਪ ਹੈ। ਇਹਨਾਂ ਤਿੰਨਾਂ ਦੇ ਮਿਲਣ ਦੇ ਨਾਲ, ਸਹਾਇਤਾ ਦੇ ਨਾਲ ਹੀ ਉਸ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਇਹ ਮਹਾਰਾਜ ਸਮਝਾ ਰਹੇ ਨੇ। ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾ ਨਾਹੀ ਜਾਇ। ਫਿਰ ਗੁਰੂ ਸਾਹਿਬ ਜੀ ਸਮਝਾ ਰਹੇ ਨੇ ਵੀ ਉਸ ਵਾਹਿਗੁਰੂ ਦੇ ਮਿਲਣ ਕਰਕੇ ਜਿਹੜੀ ਜੀਵ ਰੂਪ ਇਸਤਰੀ ਹੈ, ਇਹਦੀ ਅੰਤঃਕਰਨ ਭਾਵ ਕਿ ਹਿਰਦੇ ਰੂਪੀ ਜਿਹੜੀ ਸੇਜਾ ਹੈ, ਇਹ ਸੋਹਣੀ ਬਣ ਜਾਂਦੀ ਹੈ ਤੇ ਨਾਲ ਹੀ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਏ। ਜਦੋਂ ਸੁੱਖ ਮਿਲ ਗਏ ਤੇ ਫਿਰ ਦੁੱਖ ਰਹਿਣਾ ਨਹੀਂ ਤੇ ਦੁੱਖ ਸਾਰੇ ਹੀ ਦੂਰ ਹੋ ਜਾਂਦੇ ਹਨ। ਇਹ ਪਰਮੇਸ਼ਰ ਦੇ ਮਿਲਣ ਕਰਕੇ ਬਰਕਤਾਂ ਮਿਲਦੀਆਂ ਹਨ। ਇਛ ਪੁੰਨੀ ਵਡ ਭਾਗਣੀ ਵਰ ਪਾਇਆ ਹਰ ਰਾਇ। ਇਸ ਤਰ੍ਹਾਂ ਮਹਾਰਾਜ ਆਖਦੇ ਨੇ ਵੀ ਉਹ ਵੱਡਿਆਂ ਭਾਗਾਂ ਵਾਲੀ ਜੀਵ ਇਸਤਰੀ ਗੁਰਮੁਖ ਪਿਆਰਾ ਹੈ। ਭਾਈ ਕੌਣ? ਜਿਹਦੀਆਂ ਸਾਰੀਆਂ ਹੀ ਇੱਛਾ ਹੀ ਮਨੋਕਾਮਨਾਵਾਂ ਪਰਮੇਸ਼ਰ ਨੇ ਪੂਰੀਆਂ ਕਰ ਦਿੱਤੀਆਂ ਹੋਣ, ਕਿਉਂਕਿ ਉਦੋਂ ਪੂਰੀਆਂ ਹੋਣਗੀਆਂ ਜਦੋਂ ਵਰ ਪਾਇਆ ਹਰ ਰਾਏ, ਭਾਵ ਕਿ ਹਰੀ ਰਾਜਾ ਪ੍ਰਭੂ ਪਤੀ ਜਿਹੜਾ ਹੈ ਉਹ ਵਰ ਪ੍ਰਾਪਤ ਕਰ ਲਿਆ ਹੈ ਇਸ ਜੀਵ ਇਸਤਰੀ ਨੇ। ਅੱਗੇ ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ, ਮਿਲ ਸਹੀਆ ਮੰਗਲ ਗਾਵਹੀ ਗੀਤ ਗੋਵਿੰਦ ਅਲਾਇ। ਇਸ ਤਰ੍ਹਾਂ ਭਾਈ ਜਿਹੜੀ ਵਡਭਾਗਣ ਇਸਤਰੀ ਹੈ, ਇਹਦੇ ਮਿਲਣ ਕਰਕੇ ਸਾਰੀਆਂ ਸਹੇਲੀਆਂ, ਗੁਰਮੁਖ ਸਖੀਆਂ ਸਹੇਲੀਆਂ ਭਾਵ ਕਿ ਸਤ ਸੰਗਤ ਦੇ ਵਿੱਚ ਜਾ ਕੇ ਮਿਲ ਕੇ ਅਲਾਪ ਕਰਕੇ ਉਸ ਵਾਹਿਗੁਰੂ ਦੇ ਮੰਗਲਮਈ ਗੀਤ ਭਾਵ ਕਿ ਗੀਤ ਗਾਉਂਦੀਆਂ ਹਨ, ਉਸ ਵਾਹਿਗੁਰੂ ਦਾ ਸਿਮਰਨ ਕਰਦੀਆਂ ਹਨ, ਕੀਰਤਨ ਕਰਦੀਆਂ ਹਨ, ਜਸ ਗਾਉਂਦੀਆਂ ਹਨ। ਤੇ ਇਹ ਗੱਲ ਆਖਦੀਆਂ ਨੇ, ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨਾ ਲਾਇ। ਇਸ ਤਰ੍ਹਾਂ ਭਾਈ ਉਹ ਦੱਸਦੀਆਂ ਨੇ ਇੱਕ ਦੂਜੇ ਨੂੰ ਤੇ ਸੰਸਾਰ ਨੂੰ ਵੀ ਉਪਦੇਸ਼ ਕਰਕੇ ਸਮਝਾਉਂਦੀਆਂ ਹਨ ਕਿ ਸੰਸਾਰ ਦੇ ਲੋਕੋ, ਜਿਹੋ ਜਿਹਾ ਵਰ ਅਸੀਂ ਪਾਇਆ ਹੈ ਉਹ ਵਾਹਿਗੁਰੂ ਨੂੰ, ਉਹਦੇ ਵਰਗਾ ਹੋਰ ਕੋਈ ਹੈ ਨਹੀਂ, ਕੋਈ ਦਿਸਦਾ ਨਹੀਂ। ਇਸ ਕਰਕੇ ਉਹਦੇ ਬਰਾਬਰ ਕੋਈ ਹੋਰ ਸਮਝਿਆ ਨਹੀਂ ਜਾ ਸਕਦਾ ਤੇ ਨਾ ਹੀ ਉਹਦਾ ਵਾਹਿਗੁਰੂ ਦਾ ਕੋਈ ਮੁਕਾਬਲਾ ਕਰ ਸਕਦਾ ਹੈ। ਪਰਮੇਸ਼ਰ ਇੱਕ ਹੈ ਤੇ ਉਹੀ ਸਭ ਦਾ ਮਾਤਾ ਪਿਤਾ ਹੈ ਤੇ ਸਾਰਿਆਂ ਦਾ ਖਸਮ ਹੈ। ਹਲਤ ਪਲਤ ਸਵਾਰਿਓਨ ਨਿਹਚਲ ਦਿੱਤੀਆਂ ਨ ਜਾਏ। ਇਸ ਤਰ੍ਹਾਂ ਵਾਹਿਗੁਰੂ ਪ੍ਰਭੂ ਪਤੀ ਨੇ ਉਸ ਜੀਵ ਇਸਤਰੀ ਦਾ ਲੋਕ ਤੇ ਪਰਲੋਕ ਵੀ ਸਵਾਰ ਦਿੱਤਾ ਹੈ। ਤੇ ਜਿਹੜੀਆਂ ਸਹੇਲੀਆਂ ਸਤਸੰਗਤ ਰੂਪੀ ਭਾਵ ਕੇ ਉਹਨਾਂ ਨਾਲ ਮਿਲ ਕੇ ਨਿਹਚਲ ਪੱਕਾ ਕਰ ਦਿੱਤਾ ਹੈ, ਬਖਸ਼ਿਸ਼ ਕਰ ਦਿੱਤੀ ਹੈ ਤੇ ਉਹਨੂੰ ਟਿਕਾ ਬਖਸ਼ ਦਿੱਤਾ ਹੈ, ਹਿਰਦੇ ਦਾ ਆਨੰਦ ਨੂੰ ਉਹਦੇ ਹਿਰਦੇ ਵਿੱਚ ਟਿਕਾ ਦਿੱਤਾ ਹੈ। ਸੰਸਾਰ ਸਾਗਰ ਤੇ ਰਖਿਅਨ ਬਹੁੜ ਨਾ ਜਨਮੈ ਧਾਇ। ਇਸ ਤਰ੍ਹਾਂ ਉਹ ਜਿਹੜਾ ਵਾਹਿਗੁਰੂ ਹੈ ਐਸੇ ਗੁਰਮੁਖ ਨੂੰ, ਮਹਾਂਪੁਰਖ ਨੂੰ ਫਿਰ ਸੰਸਾਰ ਸਮੁੰਦਰ ਦੇ ਵਿਕਾਰਾਂ ਤੋਂ ਬਚਾ ਲੈਂਦਾ ਹੈ ਤੇ ਇਸ ਤਰ੍ਹਾਂ ਦੁਬਾਰਾ ਜਨਮ ਤੇ ਮਰਨ ਦੇ ਗੇੜ ਵਿੱਚ ਨਹੀਂ ਪੈਣ ਦਿੰਦਾ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ। ਇਸ ਤਰ੍ਹਾਂ ਗੁਰੂ ਸਾਹਿਬ ਜੀ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸਮਝਾ ਰਹੇ ਨੇ ਤੇ ਬੇਨਤੀ ਕਰ ਰਹੇ ਨੇ ਵੀ ਇੱਦਾਂ ਅਰਦਾਸ ਕਰੋ ਮਹਾਰਾਜ ਦੇ ਅੱਗੇ, ਹੇ ਅਕਾਲ ਪੁਰਖ ਵਾਹਿਗੁਰੂ, ਸਾਡੀ ਜੀਭ ਇੱਕ ਹੈ ਤੇ ਮਹਾਰਾਜ ਤੁਹਾਡੇ ਗੁਣ ਜਿਹੜੇ ਨੇ ਇਹ ਬੇਅੰਤ ਨੇ ਤੇ ਸੰਸਾਰ ਦੇ ਜਿੰਨੇ ਵੀ ਮਨੁੱਖ ਮਹਾਰਾਜ ਤਰੇ ਨੇ ਉਹ ਤੁਹਾਡੇ ਚਰਨੀ ਪੈ ਕੇ ਹੀ ਤਰੇ ਨੇ, ਉੱਦਾਂ ਕੋਈ ਤਰ ਨਹੀਂ ਸਕਦਾ। ਫਲਗੁਣ ਨਿਤ ਸਲਾਹੀਐ, ਜਿਸ ਨੋ ਤਿਲ ਨਾ ਤਮਾਇ। ਇਸ ਤਰ੍ਹਾਂ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦੁਨੀਆ ਦੇ ਲੋਕਾਂ ਨੂੰ ਉਪਦੇਸ਼ ਕਰਦੇ ਨੇ ਵੀ ਉਸ ਵਾਹਿਗੁਰੂ ਦਾ ਨਾਮ ਸਦਾ ਜਪਣਾ ਚਾਹੀਦਾ ਹੈ, ਉਸ ਵਾਹਿਗੁਰੂ ਨੂੰ ਨਿਤ ਸਲਾਹੁਣਾ ਚਾਹੀਦਾ ਹੈ, ਉਹਨੂੰ ਧਿਆਉਣਾ ਚਾਹੀਦਾ, ਉਹਨੂੰ ਚੇਤੇ ਕਰਨਾ ਚਾਹੀਦਾ ਹੈ। ਜਿਸ ਵਾਹਿਗੁਰੂ ਨੂੰ ਤਿਲ ਮਾਤਰ ਜਿੰਨੀ ਵੀ ਆਪਣੀ ਵਡਿਆਈ ਕਰਾਉਣ ਦੀ ਕੋਈ ਤਮਾ ਨਹੀਂ, ਕੋਈ ਭੁੱਖ ਨਹੀਂ ਹੈ। ਇਸ ਤਰ੍ਹਾਂ ਗੁਰੂ ਸਾਹਿਬ ਜੀ ਬਖਸ਼ਿਸ਼ ਕੀਤੀ ਹੈ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਕੇ ਸਮਝਾ ਰਹੇ ਨੇ ਕਿ ਭਾਈ ਇਹਦੇ ਵਿੱਚ ਕੋਈ ਸ਼ੱਕ ਨਹੀਂ, ਜਿਨ੍ਹਾਂ ਜਿਨ੍ਹਾਂ ਨੇ ਵੀ ਉਸ ਵਾਹਿਗੁਰੂ ਦੇ ਨਾਮ ਨੂੰ ਜਪਿਆ ਹੈ, ਧਿਆਇਆ ਹੈ, ਉਹਨਾਂ ਦੇ ਸਾਰੇ ਹੀ ਕੰਮ ਪੂਰੇ ਹੋ ਜਾਂਦੇ ਹਨ ਤੇ ਹੋਏ ਹਨ। ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਜਿਨ੍ਹਾਂ ਨੇ ਭਾਈ ਪੂਰੇ ਗੁਰੂ ਦੇ ਦੁਆਰਾ ਉਸ ਵਾਹਿਗੁਰੂ ਦੇ ਨਾਮ ਨੂੰ ਸਿਮਰਿਆ ਹੈ, ਯਾਦ ਕੀਤਾ ਹੈ, ਉਹ ਫਿਰ ਵਾਹਿਗੁਰੂ ਦੀ ਸੱਚੀ ਦਰਗਾਹ ਦੇ ਵਿੱਚ ਸੱਚਿਆਰ ਹੋ ਜਾਂਦੇ ਨੇ, ਖਰੇ ਹੁੰਦੇ ਨੇ, ਉਹ ਝੂਠੇ ਤੇ ਸ਼ਰਮਿੰਦੇ ਨਹੀਂ ਹੁੰਦੇ, ਉਹਨਾਂ ਨੂੰ ਮਾਣ ਸਤਿਕਾਰ ਮਿਲਦਾ ਹੈ। ਸਰਬ ਸੁਖਾ ਨਿਧ ਚਰਨ ਹਰ, ਭਵਜਲ ਬਿਖਮ ਤਰੇ। ਇਸ ਤਰ੍ਹਾਂ ਵਾਹਿਗੁਰੂ ਦੇ ਨਾਮ ਰੂਪੀ ਚਰਨ ਜਿਹੜੇ ਨੇ ਸਾਰੇ ਸੁੱਖਾਂ ਦਾ ਖਜ਼ਾਨਾ ਨੇ ਤੇ ਜਿਨ੍ਹਾਂ ਨੇ ਵੀ ਨਾਮ ਰੂਪੀ ਚਰਨਾਂ ਦਾ ਆਸਰਾ ਲਿਆ ਹੈ, ਮਹਾਰਾਜ ਆਖਦੇ ਨੇ ਉਹ ਭਿਆਨਕ ਸੰਸਾਰ ਸਮੁੰਦਰ ਤੋਂ ਸੌਖੇ ਹੀ ਤਰ ਜਾਂਦੇ ਹਨ। ਪ੍ਰੇਮ ਭਗਤ ਤਿਨ ਪਾਈਆ, ਵਿਖਿਆ ਨਾਹਿ ਜਰੇ। ਭਾਈ ਜਿਨ੍ਹਾਂ ਨੇ ਉਸ ਵਾਹਿਗੁਰੂ ਦੀ ਪ੍ਰੇਮਾ ਭਗਤੀ ਰਾਹੀਂ ਵਾਹਿਗੁਰੂ ਨੂੰ ਪ੍ਰਾਪਤ ਕੀਤਾ ਹੈ, ਉਹ ਫਿਰ ਉਹਨਾਂ ਦੇ ਵਿਸ਼ਿਆਂ ਦੀ ਜਿਹੜੀ ਅੱਗ ਹੈ ਉਹਦੇ ਵਿੱਚ ਸੜਦੇ ਨਹੀਂ, ਮਾਇਆ ਵਿੱਚ ਜਕੜੇ ਨਹੀਂ ਜਾਂਦੇ ਹਨ। ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਭਰੇ। ਇਸ ਤਰ੍ਹਾਂ ਭਾਈ ਨਾਮ ਦੀ ਬਰਕਤ ਦੇ ਨਾਲ ਉਹਨਾਂ ਦੇ ਅੰਦਰੋਂ ਝੂਠ ਆਦਿਕ ਜਿੰਨੇ ਵਿਕਾਰ ਨੇ ਸਾਰੇ ਹੀ ਚਲੇ ਜਾਂਦੇ ਹਨ, ਖਤਮ ਹੋ ਜਾਂਦੇ ਨੇ ਤੇ ਦੁਬਿਧਾ ਦਾ ਨਾਸ਼ ਹੋ ਜਾਂਦਾ ਹੈ ਤੇ ਪੂਰਨ ਰੂਪ ਦੇ ਵਿੱਚ ਸੱਚ ਨਾਲ ਲਬਾ ਲਬ ਹੋ ਜਾਂਦੇ ਹਨ। ਪਾਰ ਬ੍ਰਹਮ ਪ੍ਰਭ ਸੇਵਦੇ, ਮਨ ਅੰਦਰ ਏਕ ਧਰੇ। ਗੁਰੂ ਸਾਹਿਬ ਜੀ ਦੱਸ ਰਹੇ ਨੇ ਵੀ ਉਹ ਨਾਮ ਰਸੀਏ ਜਗਿਆਸੂ ਜਿਹੜੇ ਨੇ ਪਾਰਾਵਾਰ ਤੋਂ ਰਹਿਤ ਪਰਮੇਸ਼ਰ ਦਾ ਹੀ ਨਾਮ ਜਪਦੇ ਹਨ, ਤੇ ਉਹਦੇ ਅੱਗੇ ਹੀ ਸਿਰ ਨਿਵਾਉਂਦੇ ਹਨ ਤੇ ਮਨ ਅੰਦਰ ਵੀ ਇੱਕ ਪਰਮੇਸ਼ਰ ਦਾ ਹੀ ਧਿਆਨ ਧਰਦੇ ਨੇ, ਹੋਰ ਕਿਸੇ ਦਾ ਓਟ ਆਸਰਾ ਤੱਕਦੇ ਨਹੀਂ ਹਨ। ਮਾਹ ਦਿਵਸ ਮੂਰਤ ਭਲੇ, ਜਿਸ ਕਉ ਨਦਰ ਕਰੇ। ਇਸ ਤਰ੍ਹਾਂ ਮਹਾਰਾਜ ਆਖਦੇ ਭਾਈ ਉਹਨਾਂ ਦਾ ਇੱਕ ਮਿੰਟ, ਇੱਕ ਘੰਟਾ, ਇੱਕ ਦਿਨ, ਇੱਕ ਹਫ਼ਤਾ, ਇੱਕ ਮਹੀਨਾ ਕੀ, ਭਾਵ ਕਿ ਜਿਨ੍ਹਾਂ ਦੇ ਉੱਤੇ ਵਾਹਿਗੁਰੂ ਦੀ ਕਿਰਪਾ ਦ੍ਰਿਸ਼ਟੀ ਹੋ ਜਾਂਦੀ ਹੈ, ਉਹਨਾਂ ਦੇ 12 ਮਹੀਨੇ ਹੀ ਸਾਰੇ ਦਿਨ ਤੇ ਸਾਰੀਆਂ ਘੜੀਆਂ, ਸਾਰਾ ਸਮਾਂ ਹੀ ਸਫਲ ਹੈ। ਤੇ ਇਸ ਤਰ੍ਹਾਂ ਮਹਾਰਾਜ ਅਖੀਰਲੀ ਪੰਕਤੀ ਵਿੱਚ ਅਰਦਾਸ ਕਰਨ ਦੀ ਜਾਚ ਦੱਸਦੇ ਨੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰਹੁ ਹਰੇ। ਗੁਰੂ ਸਾਹਿਬ ਜੀ ਨਾਨਕ ਪਦ ਦੀ ਵਰਤੋਂ ਕਰਕੇ ਆਖਦੇ ਨੇ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਮਹਾਰਾਜ ਕਿਰਪਾ ਕਰੋ, ਮੈਨੂੰ ਇਹੋ ਜਿਹਾ ਦਾਨ ਦਿਓ, ਮੈਂ ਆਪ ਜੀ ਦੇ ਦਰਸ਼ਨਾਂ ਦਾ ਦਾਨ ਮੰਗਦਾ ਹਾਂ। ਕਿਰਪਾ ਕਰਕੇ ਮਹਾਰਾਜ ਮੈਨੂੰ ਆਪਣਾ ਦਰਸ਼ਨ ਬਖਸ਼ੋ ਤੇ ਮੇਰੇ ਤੇ ਕਿਰਪਾ ਕਰੋ, ਕਿਉਂਕਿ ਦਰਸ਼ਨਾਂ ਦੇ ਵਿੱਚ ਹੀ ਸਭ ਕੁਝ ਹੈ। ਦਰਸ਼ਨ ਕਰਨ ਦੇ ਨਾਲ ਹੀ ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਸੋ ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ 12 ਮਹੀਨਿਆਂ ਦਾ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ, ਆਪ ਜੀ ਨੇ ਸਰਵਣ ਕੀਤਾ ਹੈ। ਇਹ ਅਖੀਰਲੇ ਮਹੀਨੇ ਦਾ ਪਾਵਨ ਉਪਦੇਸ਼ ਸੀ ਕਿ ਕਿਵੇਂ ਆਨੰਦ ਦੀ ਪ੍ਰਾਪਤੀ ਹੁੰਦੀ ਹੈ, ਉਹ ਆਨੰਦ ਲੈਣ ਵਾਸਤੇ ਕੀ ਕਰਨਾ ਚਾਹੀਦਾ ਤੇ ਆਨੰਦ ਮਿਲਣ ਤੋਂ ਬਾਅਦ ਕਿਹੜੀਆਂ ਬਰਕਤਾਂ ਮਿਲਦੀਆਂ ਹਨ। ਤੇ ਅਖੀਰਲੇ ਵਿੱਚ ਫਿਰ ਵੀ ਮਹਾਰਾਜ ਨੇ ਆਖਿਆ, ਭਾਈ ਕਿਸੇ ਭੁਲੇਖੇ ਵਿੱਚ ਨਾ ਰਿਹੋ, ਸਾਰੇ ਮਹੀਨੇ ਦਿਨ ਮੂਰਤ ਘੜੀਆਂ ਚਸੇ ਇਹ ਸਫਲ ਨੇ ਜੇ ਵਾਹਿਗੁਰੂ ਦੀ ਕਿਰਪਾ ਹੋ ਜਾਵੇ। ਤੇ ਕਿਰਪਾ ਉਦੋਂ ਹੁੰਦੀ ਹੈ ਜਦੋਂ ਸਤਿਗੁਰੂ ਮਿਲਦਾ ਹੈ, ਸਤਿਗੁਰੂ ਦੀ ਆਗਿਆ ਦੇ ਵਿੱਚ ਸਿੱਖ ਚੱਲਦਾ ਹੈ। ਸਾਨੂੰ ਦਰਸ਼ਨ ਬਖਸ਼ੋ ਤੇ ਦਰਸ਼ਨ ਕਰਕੇ ਮਹਾਰਾਜ ਅਸੀਂ ਵੀ ਜਨਮ ਮਰਨ ਤੋਂ ਮੁਕਤ ਹੋ ਸਕੀਏ। ਸੋ ਹੋਈਆਂ ਬੇਅੰਤ ਭੁੱਲਾਂ ਦੀ ਮਹਾਰਾਜ ਮੁਆਫੀ ਬਖਸ਼ਣ, ਅਗਾਂਹ ਵਾਸਤੇ ਚੇਤਾ ਸੁਧਾਰ ਬਖਸ਼ਣ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਮਾਹ ਦਿਵਸ ਮੂਰਤ ਭਲੇ, ਜਿਸ ਕਉ ਨਦਰ ਕਰੇ, ਨਾਨਕ ਮੰਗੈ ਦਰਸ ਦਾਨ, ਕਿਰਪਾ ਕਰਹੁ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।